Congress party, Congress party, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਰਾਹੁਲ ਗਾਂਧੀ, ਖੜਗੇ ਸਾਹਿਬ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਪੰਜਾਬ ਦੇ ਵਿੱਚ ਮੀਂਹ ਪੈਂਦਾ ਤੇ ਕਾਂਗਰਸ ਪਾਰਟੀ ਦੇ ਜਾਂਬਾਜ਼ ਸਿਪਾਹੀ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਇੱਜ਼ਤ ਰੱਖੀ ਹੈ ਤੇ ਜਿਨ੍ਹਾਂ ਨੇ ਸਾਢੇ ਤਿੰਨ ਸਾਲਾਂ ਤੋਂ ਇਸ ਜ਼ਾਲਮ ਸਰਕਾਰ ਨਾਲ ਟਾਕਰਾ ਲਾਇਆ ਹੈ, ਮੈਂ ਉਹਨਾਂ ਨੂੰ ਸਲਾਮ ਕਰਨਾ ਚਾਹੁੰਦਾ ਕਿ ਵਰ੍ਹਦੇ ਮੀਂਹ ਦੇ ਵਿੱਚ ਤੁਸੀਂ ਕਿਸਾਨਾਂ ਦੀ ਲੜਾਈ ਲੜ ਰਹੇ। ਸਤਿਕਾਰਯੋਗ ਆਲ ਇੰਡੀਆ ਕਿਸਾਨ ਸੈੱਲ ਦੇ ਆ ਜਿਨ੍ਹਾਂ ਦੀ ਰਹਿਨੁਮਾਈ ਅੱਜ ਉਹਨਾਂ ਨੂੰ ਦਿੱਤੀ ਸੀ, ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ, ਬਹੁਤ ਸਤਿਕਾਰ ਦੇ ਯੋਗ ਆਲ ਇੰਡੀਆ ਸਾਡੇ ਜੁਆਇੰਟ ਟ੍ਰੈਜ਼ਰਰ ਸੀਡਬਲਯੂਸੀ ਦੇ ਮੈਂਬਰ ਵਿਜੇਂਦਰ ਸਿੰਗਲਾ ਸਾਹਿਬ, ਬਹੁਤ ਸਤਿਕਾਰਯੋਗ ਹਰਦਿਆਲ ਸਿੰਘ ਕੰਬੋਜ ਸਾਹਿਬ, ਬਹੁਤ ਸਤਿਕਾਰਯੋਗ ਮਹਿਲਾ ਕਾਂਗਰਸ ਦੀ ਪ੍ਰਧਾਨ ਰੰਧਾਵਾ ਜੀ, ਯੂਥ ਕਾਂਗਰਸ ਮੋਹਿਤ ਮਹਿੰਦਰਾ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਦੁੱਗਲ ਸਾਹਿਬ ਤੇ ਖਨੌੜਾ ਸਾਹਿਬ, ਇਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਜਲਾਲਪੁਰ ਸਾਹਿਬ, ਉਹਨਾਂ ਦੇ ਸੁਪੁੱਤਰ ਜੌਲੀ ਜਲਾਲਪੁਰ ਸਾਹਿਬ, ਊਂਸਰ ਸਾਹਿਬ, ਸਾਡੇ ਚੇਅਰਮੈਨ ਕਿਸਾਨ ਸੰਗਠਨ ਦੇ ਪੰਜਾਬ ਦੇ ਮਿੱਠਾ ਜੀ, ਤੇ ਖਾਸ ਕਰਕੇ ਜਿਨ੍ਹਾਂ ਨੇ ਆਪ ਦੇ ਮੋਢਿਆਂ ਤੇ ਤਸ਼ੱਦਦ ਝੱਲਿਆ, ਪਰ ਸੱਚ ਮੰਨਿਓ ਕਿ ਇਸ ਬੰਦੇ ਨੇ ਲੜਾਈ ਲੜੀ ਹਿੱਕ ਤਾਣ ਕੇ, ਸਰਦਾਰ ਸਾਧੂ ਸਿੰਘ ਰਾਹੁਲ ਭੱਠਲ ਜੀ, ਸਾਡੇ ਜੱਗਾ ਈਸੋਵਾਲ ਸਾਹਿਬ, ਸੀਡੀਆ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਬਿੱਟੂ ਜੀ ਸਾਡੇ ਕਿਸਾਨ ਸੰਗਠਨ ਦੇ ਪ੍ਰਧਾਨ, ਸਾਡੇ ਕਮਾਲੂ ਸਾਹਿਬ, ਗੋਲਡੀ ਜੀ, ਜਗਦੇਵ ਜੀ, ਜਾਸਕੀ ਬੱਜੋਵਾਲਾ ਸਾਹਿਬ। ਭਾਈ ਹੁਣ ਮੈਂ ਬਾਬਾ ਦਾ ਨਾਮ ਲੈ ਲਿਆ, ਇਸੇ ਕਰਕੇ ਪੰਗਾ ਨਹੀਂ ਲੈਂਦਾ ਸੀਗਾ, ਜਿਹੜਾ ਰਹਿ ਗਿਆ
ਸਾਡੇ ਮਾਨ ਸਾਹਿਬ ਰਹਿ ਗਏ ਜੀ, ਸਾਡੇ ਹੈਰੀ
ਦਰਬਾਰਾ ਸਿੰਘ ਜੀ।
ਮੈਂ ਕਿਹਾ ਸਾਡੇ ਹੈਰੀ ਮਾਨ ਸਾਹਿਬ ਰਹਿ ਗਏ ਸਰ ਜੀ, ਸਾਡੇ ਹੈਰੀ ਮਾਨ ਸਾਹਿਬ ਜਿਨ੍ਹਾਂ ਕੀ
ਹਾਂ, ਜਿਨ੍ਹਾਂ ਨੇ ਕਿਸਾਨਾਂ ਦੀ ਹਮੇਸ਼ਾ ਤੇ ਲੋਕਾਂ ਦੀ ਬਾਂਹ ਫੜੀ ਹੈ, ਸਾਡੇ ਸਤਿਕਾਰਯੋਗ ਲੀਡਰ ਹੈਰੀ ਮਾਨ ਸਾਹਿਬ ਤੋਂ ਮੈਂ ਮਾਫੀ ਚਾਹੁੰਦਾ, ਜਿਹਦਾ ਨਾਮ ਰਹਿ ਗਿਆ ਭਾਈ ਮੈਨੂੰ ਮੇਰਾ ਦੱਸ ਦਿਓ, ਮੈਂ ਫੇਰ ਬੋਲ ਦੂੰਗਾ।
ਮੈਂ ਅੱਜ ਇਸ ਧਰਨੇ ਦੇ ਵਿੱਚ ਸਾਡਾ ਮਕਸਦ ਕੀ ਹੈ, ਦੋ ਚਾਰ ਪੰਜ ਮਿੰਟ ਤੁਹਾਡੇ ਲਵਾਂਗਾ, ਕਿਉਂਕਿ ਵਿਸਤਾਰ ਪੂਰਵਕ ਸਾਰੇ ਬੁਲਾਰਿਆਂ ਨੇ ਦੱਸਤਾ, ਤੁਹਾਡੀ ਸ਼ਮਤਾ ਵੀ ਵੇਖ ਲਈ। ਅੱਜ ਪੰਜਾਬ ਦੇ ਲੋਕ ਇਹ ਵੇਖਦੇ ਆ ਵੀ ਕਾਂਗਰਸ ਪਾਰਟੀ ਸਾਡੀ ਲੜਾਈ ਲੜ ਸਕਦੀ ਹੈ ਕਿ ਨਹੀਂ ਲੜ ਸਕਦੀ। ਅੱਜ ਦੇ ਜ਼ਮਾਨੇ 'ਚ ਕੋਈ ਸਕਾ ਪੁੱਤ ਵੀ ਤੁਹਾਡੇ ਵਾਸਤੇ ਮੀਂਹ 'ਚ ਬਹਿਣ ਲਈ ਤਿਆਰ ਨਹੀਂ, ਲੇਕਿਨ ਅੱਜ ਕਾਂਗਰਸ ਦਾ ਵਰਕਰ ਲੜਾਈ ਲੜਨ ਵਾਸਤੇ ਆਇਆ ਹੈ। ਅੱਜ ਪੰਜਾਬ ਦੇ ਉਹਦੇ ਵੀ ਢਿੱਲੋਂ ਸਾਹਿਬ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਹੈ ਕਿ ਕਾਂਗਰਸ ਪਾਰਟੀ ਵਾਕਿਆ ਸਾਡੀ ਲੜਾਈ ਲੜ ਸਕਦੀ ਹੈ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਪੰਜਾਬ ਦੇ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅਗਰ ਸਿੱਧੀ ਸਿੱਧੀ ਗੱਲ ਸਵਾਲ ਪੁੱਛ ਲਈਏ, ਠੀਕ ਹੈ, ਖਹਿਰਾ ਸਾਹਿਬ ਨੇ ਕੋਈ ਡਿਮਾਂਡ ਨਹੀਂ ਕਿਸੇ ਦੀ। ਜਿੰਨਾ ਚਿਰ ਡਿਮਾਂਡ ਨਹੀਂ ਹੈ, ਫਿਰ ਵੀ ਸਪਲਾਈ ਦੀ ਕੀ ਜ਼ਰੂਰਤ ਹੈ? ਪੰਜਾਹ ਹਜ਼ਾਰ ਏਕੜ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਆ ਸਰਦਾਰ ਗਿੰਦਰ ਸਿੰਘ। ਪੰਜਾਹ ਹਜ਼ਾਰ ਏਕੜ, ਅਠਾਈ ਹਜ਼ਾਰ ਏਕੜ ਚੰਡੀਗੜ੍ਹ ਦੀ ਜ਼ਮੀਨ ਉੱਨੀ ਸੌ ਤਰਵੰਜਾ ਚੰਡੀਗੜ੍ਹ ਬਣਾਉਣ ਵੇਲੇ ਅਕਵਾਇਰ ਹੋਈ ਸੀ। ਅੱਜ ਤੱਕ ਦਸ ਤੋਂ ਪੰਦਰਾਂ ਪਰਸੈਂਟ ਪਲਾਟ ਚੰਡੀਗੜ੍ਹ 'ਚ ਖਾਲੀ ਪਏ ਹੈ, ਜਿਹੜਾ ਉੱਨੀ ਸੌ ਤਰਵੰਜਾ ਚ ਅਕਵਾਇਰ ਹੋਇਆ ਸੀ, ਤੇ ਪੰਜਾਹ ਹਜ਼ਾਰ ਅਚਨਚੇਤ ਕੀ ਜ਼ਰੂਰਤ ਪੈ ਗਈ? ਇਹ ਕਿਸੇ ਦੀ ਡਿਮਾਂਡ ਨਹੀਂ ਸੀ। ਆ ਮਗਰਲਿਆਂ ਨੂੰ ਬੜਾ ਚੁੱਪ ਕਰਾਇਓ ਯਾਰ। ਇਹ ਡਿਮਾਂਡ ਨਹੀਂ ਸੀ ਸੱਜਣੋ, ਇਹ ਸਮਝੋ ਕਿ ਖੁੰਢਾਂ ਤੇ ਜਾ ਕੇ ਐਵੇਂ ਆਪਾਂ ਲਾਲਾ ਲਾਲਾ ਕਰਨ ਨਾਲੋਂ ਹੈਨਰੀ ਜੀ ਉਹਨਾਂ ਨੂੰ ਸਮਝਾਓ ਕਿ ਜੇ ਚੰਡੀਗੜ੍ਹ ਹਿਮਾਚਲ ਜੇ ਹਰਿਆਣੇ ਤੇ ਪੰਜਾਬ ਦੀ ਰਾਜਧਾਨੀ ਨਹੀਂ ਹਜੇ ਅਠਾਈ ਹਜ਼ਾਰ ਕਿੱਲਾ ਪੂਰਾ ਵਸ ਸਕਿਆ ਤੇ ਪੰਜਾਹ ਹਜ਼ਾਰ ਕਿਲੋ ਵਧਿਆ ਬਣਿਆ। ਸੋ ਇਹਦਾ ਕੰਮ ਕੀ ਹੈ? ਇਹ ਵਿਉਂਤ ਕਿਉਂ ਲਿਆਂਦੀ ਗਈ? ਇਹ ਵਿਉਂਤ ਇਸ ਕਰਕੇ ਲਿਆਂਦੀ ਗਈ ਕਿ ਜਿਹੜੇ ਵਾਅਦੇ ਕੀਤੇ, ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਪੱਚੀ ਸੌ ਪੈਨਸ਼ਨ ਦਾ, ਹੋਰ ਅਨੇਕਾਂ ਵਾਅਦੇ ਕੀਤੇ, ਇਹਨਾਂ ਕੋਲੇ ਪੈਸਾ ਨਹੀਂ ਹੈ। ਇਸ ਪੈਸੇ ਦੇ ਨਾਲ ਜਿਹੜੀ ਇਹ ਸੀਐਲਯੂ ਬਦਲਣਗੇ, ਪੈਸਾ ਆਏਗਾ ਤੇ ਅਸੀਂ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਇਹ ਸਕੀਮ ਹੈ। ਦੂਜਾ ਸਕੀਮ ਕੀ ਹੈ ਇਹਦੇ ਵਿੱਚ? ਅੰਦਰ ਖਾਤੇ ਜਾਂਦੇ ਚੋਰ ਦੀ ਪੱਗ ਸਹੀ, ਜਿਵੇਂ ਲੋਕ ਕਹਿੰਦੇ ਵੀ ਜਾਂਦੇ ਚੋਰ ਦੀ ਪੱਗ, ਸਰਕਾਰ ਜਾ ਰਹੀ ਹੈ। ਇਹ ਕੰਧ ਤੇ ਲਿਖਿਆ ਪਿਆ, ਪਤਾ ਨਹੀਂ ਲੰਗੋਟੀ ਵੀ ਪੱਗ ਵੀ ਕਹਿੰਦੇ ਸਾਡੇ ਵੀ, ਤੁਹਾਡੇ ਲੰਗੋਟੀ ਕਹਿੰਦੇ ਹੋਣੇ। ਚਲੋ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਇਹ ਕੀ ਆ ਕੇ ਭੈਣ ਜੀ ਜ਼ਰਾ ਸੁਣੋ, ਇਹਨਾਂ ਨੇ ਜਿਹੜਾ ਕਿੱਲਾ ਆ ਗਿਆ, ਜਿਹੜਾ ਕਿੱਲਾ ਆ ਗਿਆ ਉਹਨੂੰ ਹਜ਼ਾਰ ਗਜ ਦਾ ਰਿਹਾਇਸ਼ੀ ਇੱਕ ਜਗ੍ਹਾ ਦੇਣੀ ਹੈ ਮਕਾਨ ਬਣਾਉਣ ਨੂੰ, ਹਜ਼ਾਰ ਗਜ ਦੀ ਕਿੱਲੇ, ਤੇ ਦੋ ਸੌ ਗਜ ਸ਼ੋਰੂਮ ਪਾਉਣ ਨੂੰ ਦੇਣਾ, ਕਮਰਸ਼ੀਅਲ ਕਹਿੰਦੇ ਆ, ਕਾਰੋਬਾਰ ਕਰਨਾ ਸੀ। ਤੇ ਦੂਜੀ ਜ਼ਮੀਨ ਰੱਖਣੀ ਹੈ ਸਰਕਾਰ ਨੇ, ਇਹ ਕਿੱਲੇ ਵਾਲੇ ਨੂੰ ਮਿਲਣਾ। ਜਿਹਦੇ ਨੌ ਕਿੱਲੇ ਆ ਗਏ, ਨੌ, ਉਹਨੂੰ ਤਿੰਨ ਕਿੱਲੇ ਦੇਣੇ ਆ, ਤਿੰਨ, ਯਾਨੀ ਕਿ ਤੀਹ ਪਰਸੈਂਟ, ਤੀਹ ਪਰਸੈਂਟ। ਜੇ ਕਿਸੇ ਦੇ ਪੰਜਾਹ ਆ ਗਏ, ਸਿੰਗਲਾ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਜੇ ਪੰਜਾਹ ਕਿੱਲੇ ਆ ਗਏ, ਉਹਨੂੰ ਇਹਨਾਂ ਨੇ ਤੀਹ ਕਿੱਲੇ ਇੱਕ ਥਾਂ ਤੇ ਇਕੱਠੇ ਕਰਕੇ ਦੇਣੇ, ਅੱਡ ਅੱਡ ਨਹੀਂ, ਯਾਨੀ ਕਿ ਸੱਠ ਪਰਸੈਂਟ। ਪੰਜਾਹ ਕਿੱਲੇ ਕਿਸੇ ਜ਼ਿਮੀਂਦਾਰ ਕੋਲੇ ਹੈ ਨਹੀਂ ਇਹਨਾਂ ਸ਼ਹਿਰਾਂ 'ਚ। ਉਹ ਪੰਜਾਹ ਕਿੱਲੇ ਵਪਾਰੀਆਂ ਨੇ ਚੱਕੇ ਹੋਏ ਆ, ਉਹਦੇ ਪੰਜਾਹ ਆ ਗਏ ਤੇ ਇੱਕ ਥਾਂ ਤੇ ਉਹਨੂੰ ਊਂਸਰ ਸਾਹਿਬ ਸ਼ੀਤਲ ਜੀ ਤੀਹ ਕਿੱਲਿਆਂ ਦਾ ਟੱਕ ਦੇ ਦੇਣਗੇ, ਤੇ ਤੀਹ ਕਿੱਲਿਆਂ ਦੇ ਟੱਕ ਨੂੰ ਜਿਹੜੀ ਉੱਤੇ ਸੜਕਾਂ, ਸੀਵਰੇਜ, ਲਾਈਟਾਂ, ਆਬਾਦ ਕਲੋਨੀ ਕਰਕੇ ਦੇਣਗੇ, ਉਹਨੂੰ ਸੱਠ ਪਰਸੈਂਟ, ਕਿੱਲੇ ਵਾਲੇ ਨੂੰ ਤੀਹ ਪਰਸੈਂਟ। ਇਹ ਕਿਉਂ ਬਈ? ਤੇ ਜਿਹਨੂੰ ਤੀਹ ਕਰੋੜ ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਸਰਦਾਰ ਮੀਡੀਆ ਵਾਲੇ ਮਾਂ ਬੋਲੀ ਪੰਜਾਬ ਸਾਹਿਬ, ਇੱਕ ਕਰੋੜ ਰੁਪਇਆ ਇੱਕ ਕਿੱਲੇ ਦੀ ਡਿਵੈਲਪਮੈਂਟ ਦਾ ਖਰਚਾ ਹੁੰਦਾ ਹੈ, ਤੇ ਤੀਹ ਕਿੱਲੇ ਦਾ ਕਿੰਨਾ ਹੋ ਗਿਆ? ਤੀਹ ਕਰੋੜ। ਤੇ ਜਿਹਨੂੰ ਤੀਹ ਕਰੋੜ ਦੀ ਕਲੋਨੀ ਬਣੀ ਬਣਾਈ ਮਿਲ ਗਈ ਤੇ ਇਕੱਠੇ ਕਿੱਲੇ ਮਿਲ ਗਏ ਇੱਕ ਥਾਂ ਤੇ, ਜਿਹੜੇ ਅੱਡ ਅੱਡ, ਉਹਦੇ ਤੋਂ ਸਮਾਨ ਜੇਲ੍ਹ ਚ ਲੈ ਜਾਣਗੇ, ਉਹਦਾ ਸਾਰਾ ਆਪਣੋ ਆਪਣਾ ਜਿਹੜਾ ਦਾ ਲੱਗਿਆ ਉਹਨੇ ਲੈ ਕੇ। ਇਹ ਸਕੀਮ ਤਾਂ ਲੈ ਕੇ ਆਂਦੀ। ਇਹ ਕਿਸੇ ਦੀ ਡਿਮਾਂਡ ਨਹੀਂ ਜੀ। ਪੱਚੀ ਹਜ਼ਾਰ ਜਿੱਥੇ ਮੈਂ ਐਮਪੀ ਬਣਿਆ ਲੁਧਿਆਣੇ ਦਾ, ਪੱਚੀ ਹਜ਼ਾਰ ਏਕੜ ਉੱਥੋਂ ਦਾ ਲੈ ਕੇ ਜਾਣਾ। ਇਹ ਜਮਾਂ ਲੁੱਟ ਦਾ ਪ੍ਰੋਗਰਾਮ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਬਣਾਇਆ। ਔਰ ਇਹਦੇ ਨਾਲ ਨੁਕਸਾਨ ਕੀ ਹੈ? ਇਹ ਸਕੀਮਾਂ ਬਣਦੀਆਂ ਹੁੰਦੀਆਂ, ਅਸੀਂ ਇਹ ਨਹੀਂ ਕਹਿੰਦੇ ਪਹਿਲਾਂ ਵੀ ਬਣੀ। ਇਹਦਾ ਨੁਕਸਾਨ ਕੀ ਹੋਣਾ ਸਰਦਾਰ ਸਾਹਿਬ? ਬੀਜੇਪੀ ਵੀ ਨਾਲ ਰਲੀ ਹੋਈ ਹੈ। ਆ ਜਿਹੜੇ ਕਿਸਾਨ ਬਾਰਡਰ ਤੇ ਬੈਠੇ ਸੀ, ਇਹਨਾਂ ਦੇ ਵਾਲਾਂ ਤੋਂ ਫੜ ਫੜ ਕੇ ਕਿਹਨੇ ਘੜੀਸਿਆ? Bhagwant Mann ਸਾਹਿਬ ਨੇ। ਤੇ ਕਿਹਨੇ ਕਿਹਾ? ਕਿਹਨੇ ਕਿਹਾ? ਅਮਿਤ ਸ਼ਾਹ ਨੇ ਕਿ ਖਾ ਇਹਨਾਂ ਦੇ ਮਾਰ ਮਾਰ ਕੇ ਜੁੱਤੀਆਂ। ਫਿਰ ਤੁਹਾਡੇ ਟਰਾਲੇ ਐਮਐਲਏ ਦੇ ਘਰੋਂ ਮਿਲੇ ਟਰੈਕਟਰ ਤੇ ਟਰਾਲੇ, ਖਨੌੜਾ ਸਾਹਿਬ, ਇਹ ਕੀ ਅੱਗੇ ਪ੍ਰੋਗਰਾਮ ਹੈ? ਕਿਉਂਕਿ ਜਿਹੜੇ ਕਾਲੇ ਕਾਨੂੰਨ ਬਣਾਏ ਸੀ ਮਿੱਤਰੋ, ਕਾਲੇ ਕਾਨੂੰਨ ਬਣਾਏ ਸੀ ਬਾਬਾ ਜੀ, ਉਹ ਸਰਦਾਰ ਸਾਹਿਬ, ਜਿਹੜੇ ਕਾਲੇ ਕਾਨੂੰਨ ਬਣਾਏ ਸੀ ਉਹ ਸਿਰੇ ਨਹੀਂ ਚੜ੍ਹੇ ਤੇ ਡਿਸਮਿਸ ਨਹੀਂ ਕੀਤੇ ਮੋਦੀ ਨੇ, ਉਹ ਸਸਪੈਂਡ ਕੀਤੇ ਹੈ। ਉਹ ਐਮਐਸਪੀ ਤੁਹਾਨੂੰ ਦੇਣਾ ਨਹੀਂ ਚਾਹੁੰਦਾ। ਜੇ ਪੰਜਾਹ ਹਜ਼ਾਰ ਏਕੜ ਅੱਜ ਘਟ ਗਈ, ਅਗਲਾ ਕੋਈ ਠੱਗ ਆਊਗਾ, ਪੰਜਾਹ ਹਜ਼ਾਰ ਉਹ ਘਟਾ ਦੂਗਾ। ਖੇਤੀ ਪ੍ਰਧਾਨ ਸੂਬਾ ਹੈ ਪੰਜਾਬ। ਅੱਸੀ ਹਜ਼ਾਰ ਕਰੋੜ ਰੁਪਇਆ ਸੈਂਟਰ ਪੂਲ ਚੋਂ ਸਾਡੇ ਕੋਲੇ ਆਉਂਦਾ ਕਣਕ ਤੇ ਝੋਨੇ ਦਾ। ਜੇ ਅੱਸੀ ਹਜ਼ਾਰ ਕਰੋੜ ਰੁਪਇਆ ਸਾਲ ਦਾ ਆਉਣਾ ਬੰਦ ਹੋ ਗਿਆ, ਜਿਹਦੇ ਤੇ ਮੋਦੀ ਤੇ ਸਰਕਾਰ ਚੀਕਾਂ ਮਾਰਦੇ, ਜਿਹਦੇ ਕਰਕੇ ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ, ਸੁਰਖੀ ਬਿੰਦੀ ਦੀ ਦੁਕਾਨ ਤੇ, ਟੈਂਟ ਵਾਲੇ ਤੇ, ਪੈਲਸ ਤੇ, ਕਰਿਆਨੇ ਦੀ ਦੁਕਾਨ ਤੇ, ਕੱਪੜੇ ਦੀ ਦੁਕਾਨ ਤੇ, ਜਦੋਂ ਜ਼ਿਮੀਂਦਾਰ ਪੈਸੇ ਆਉਂਦੇ ਆ ਫਿਰ ਉਹ ਬਾਜ਼ਾਰਾਂ 'ਚ ਵੜਦਾ। ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜੇ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਉਹ ਪੈਸੇ ਆਉਣੇ ਬੰਦ ਹੋ ਜਾਣਗੇ। ਤੇ ਜੇ ਪੈਸੇ ਆਉਣੇ ਬੰਦ ਹੋ ਜਾਣਗੇ ਤੇ ਸਾਡੇ ਸੂਬੇ ਦੀ ਹੋਂਦ ਤੇ ਇਕਨੋਮੀ, ਅਰਥ ਵਿਵਸਥਾ ਵਿਵਸਥਾ ਖਤਮ ਹੋ ਜਾਵੇਗੀ। ਹੌਲੀ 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 ਸਾਡਾ ਸੂਬਾ ਕੇਵਲ ਇੰਨੀ ਥਾਂ ਤੇ ਫਸਲ ਹੋਇਆ ਕਰੇਗੀ। ਪਟਿਆਲੇ ਤੋਂ ਲੈ ਕੇ ਜਦੋਂ ਮੈਂ ਚੰਡੀਗੜ੍ਹ ਤੋਂ ਚੱਲਦਾ ਤੇ ਮੁਕਤਸਰ ਜਾਂਦਾ, ਸਾਰੀਆਂ ਸੜਕਾਂ ਘੇਰ ਲਈਆਂ ਗਈਆਂ, ਪੈਲਸ ਬਣ ਰਹੇ ਹੈ, ਸਾਰੇ ਆ ਓਪਨ ਮਾਲ ਬਣ ਰਹੇ ਹੈ, ਜਿਨ੍ਹਾਂ ਦੇ ਵਿੱਚ ਗਾਹਕ ਨਹੀਂ ਹੈ। ਇਹ ਕੰਕਰੀਟ ਜੰਗਲ ਬਣ ਜਾਏਗਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਇਹ ਜਿਹੜਾ ਲਾਲਚ ਦਿੱਤਾ, ਕਹਿੰਦਾ ਲੱਖ ਰੁਪਇਆ ਦੇਊਂਗਾ। ਤੂੰ ਤਾਂ ਬਾਈ ਐਂ ਕਹਿਣਾ ਜਿਵੇਂ ਤੂੰ ਹੀ ਬੈਠੇ ਰਹਿਣਾ, ਲੱਖ ਕਿਹਨੇ ਦੇਣਾ? ਪੰਜਾਹ ਹਜ਼ਾਰ ਮੈਂ ਦੇਊਂਗਾ। ਹਜੇ ਤੱਕ ਮੋਹਾਲੀ ਦੇ ਵਿੱਚ ਇਹ ਪਾਲਿਸੀ ਆਈ ਸੀ ਪਹਿਲਾਂ, ਲੈਂਡ ਪੂਲਿੰਗ ਪਾਲਿਸੀ। ਜ਼ਿਮੀਦਾਰ ਨੂੰ ਚਿੱਠੀ ਦੇਤੀ। ਇਹ ਲਾਲਚ ਜ਼ਿਮੀਦਾਰ ਨੂੰ ਕਿਉਂ ਦਿੰਦਾ? ਜ਼ਿਮੀਦਾਰ ਨੂੰ ਚਿੱਠੀ ਦੇਤੀ ਵੀ ਤੈਨੂੰ ਹਜ਼ਾਰ ਗਜ ਤੇ ਦੋ ਸੌ ਗਜ ਦੇਣਾ ਕੀਤਾ। ਨੌ ਸਾਲ ਹੋ ਗਏ ਭੌਂਕਦੇ ਫਿਰਦਿਆਂ ਨੂੰ, ਕਿਸੇ ਨੇ ਹਜ਼ਾਰ ਗਜ ਇਹ ਨਹੀਂ ਦੱਸਿਆ ਵੀ ਕਿੱਥੇ ਹੈ ਤੇਰਾ, ਦੇਣਗੇ ਤੇ ਅਗਲੀ ਸਰਕਾਰ ਆ ਜੂਗੀ। ਪੰਜਾਹ ਹਜ਼ਾਰ ਇਹਦੇ ਪੰਜਾਹ ਹਜ਼ਾਰ ਤਾਂ ਇਹ ਨਾ ਜਿਵੇਂ ਆਪਦੇ ਬੈਂਕ ਅਕਾਊਂਟ ਚੋਂ, ਕ੍ਰੈਡਿਟ ਕਾਰਡ ਚੋਂ ਵਿਡਰਾ ਲਾਤਾ ਵੀ ਆਏ ਮਹੀਨੇ ਨਿਕਲ ਜਾ ਕਰੂਗਾ। ਕਦੇ ਸਰਕਾਰ ਤੋਂ ਪੈਸੇ ਆਏ? ਤੁਰੇ ਫਿਰੋ ਕੋਰਟਾਂ, ਕੋਈ ਜ਼ਿਮੀਦਾਰ ਦਸਤਖਤ ਕਰਕੇ ਨਾ ਦੇ ਦਿਓ, ਇਹ ਤੁਹਾਡੇ ਮੌਤ ਦੇ ਵਾਰੰਟਾਂ ਤੇ ਦਸਤਖਤ ਹੈ। ਅਸੀਂ ਓਨਾ ਚਿਰ ਲੜ ਸਕਦੇ ਹਾਂ ਜਿੰਨਾ ਚਿਰ ਕਿਸੇ ਜ਼ਿਮੀਦਾਰ ਨੇ ਦਸਤਖਤ ਨਾ ਕੀਤੇ। ਤੇ ਜੇ ਜ਼ਿਮੀਦਾਰ ਨੇ ਦਸਤਖਤ ਕਰਤੇ ਫਿਰ ਅਸੀਂ ਲੜ ਨਹੀਂ ਸਕਦੇ, ਕਿਸੇ ਨੇ ਪੈਸਾ ਨਹੀਂ ਦੇਣਾ। ਫੇਰ ਇੱਕ ਹੋਰ ਡਰਾਵਾ ਮਾਰਿਆ। ਡਰਾਵਾ ਕੀ ਹੈ? ਕਹਿੰਦਾ ਮੈਂ ਸੀਐਲਯੂ ਨਹੀਂ ਕਰੂੰਗਾ ਸਾਧੂ ਸਿੰਘ ਸਾਹਿਬ, ਇਸ ਤੋਂ ਬਾਅਦ ਜਿਹਨੇ ਜ਼ਮੀਨ ਨਾ ਦਿੱਤੀ ਉਹਦਾ ਕਦੇ ਜ਼ਿੰਦਗੀ 'ਚ ਸੀਐਲਯੂ ਨਹੀਂ ਹੋਊਗਾ। ਕਿਉਂ? ਮੁੱਖ ਮੰਤਰੀ ਆਪਾਂ ਹੀ ਲਵਾਂਗੇ ਤਾਂ ਸੀਐਲਯੂ ਨਾ ਹੋਊਗਾ ਨਾ। ਜਿਹੜੀ ਮਰਜ਼ੀ ਸਰਕਾਰ ਆ ਜਾਏ, ਜਿਹੜੀ ਮਰਜ਼ੀ ਆਪਣੇ ਨਵੇਂ ਕਾਨੂੰਨ ਬਣਾ ਸਕਦੀ ਹੈ। ਠੀਕ ਹੈ, ਜਿੱਥੇ ਕਾਂਗਰਸ ਦਾ ਰਾਜ ਆ ਗਿਆ, ਸਾਰਾ ਚੱਕ ਕੇ ਭੜਕਾ ਕੇ ਮਾਰਾਂਗੇ ਤੇ ਵਾਪਸ ਕਰਾਂਗੇ। ਤੇ ਜਿਹੜੀਆਂ ਜ਼ਮੀਨਾਂ ਕਮਰਸ਼ੀਅਲ ਹੋਣਗੀਆਂ, ਉਹਨਾਂ ਸਮਿਆਂ 'ਚ ਕੋਈ ਜ਼ਿਮੀਂਦਾਰ ਸੀਐਲਯੂ ਕਰਾਉਣਾ ਚਾਹੁੰਦਾ ਹੋਵੇਗਾ, ਬਾਤ ਸਰਕਾਰ ਕਰੇਗੀ, ਕਿਉਂ ਨਹੀਂ ਕਰਾਂਗੀ? ਇਹ ਡਰਾਇਆ ਜਾ ਰਿਹਾ। ਸੋ ਇਹ ਇਹਨਾਂ ਦੀਆਂ ਪੰਜਾਬ ਮਾਰੂ ਸਕੀਮਾਂ ਨੇ ਅੱਜ ਪੰਜਾਬ ਨੂੰ ਡੋਬ ਕੇ ਰੱਖਤਾ। ਸਵਾ ਚਾਰ ਲੱਖ ਦੇ ਨੀਚ ਬਹਿਣ ਲਈ ਤਿਆਰ ਨਹੀਂ, ਲੇਕਿਨ ਅੱਜ ਕਾਂਗਰਸ ਦਾ ਵਰਕਰ ਲੜਾਈ ਲੜਨ ਵਾਸਤੇ ਆਇਆ ਹੈ। ਅੱਜ ਪੰਜਾਬ ਦੇ ਉਹਦੇ ਵੀ ਢਿੱਲੋਂ ਸਾਹਿਬ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਹੈ ਕਿ ਕਾਂਗਰਸ ਪਾਰਟੀ ਵਾਕਿਆ ਸਾਡੀ ਲੜਾਈ ਲੜ ਸਕਦੀ ਹੈ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ, ਇਹ ਪੰਜਾਬ ਦੇ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ। ਅਗਰ ਸਿੱਧੀ ਸਿੱਧੀ ਗੱਲ ਸਵਾਲ ਪੁੱਛ ਲਈਏ, ਠੀਕ ਹੈ, ਖਹਿਰਾ ਸਾਹਿਬ ਨੇ ਕੋਈ ਡਿਮਾਂਡ ਨਹੀਂ ਕਿਸੇ ਦੀ। ਜਿੰਨਾ ਚਿਰ ਡਿਮਾਂਡ ਨਹੀਂ ਹੈ, ਫਿਰ ਵੀ ਸਪਲਾਈ ਦੀ ਕੀ ਜ਼ਰੂਰਤ ਹੈ? ਪੰਜਾਹ ਹਜ਼ਾਰ ਏਕੜ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਨੇ ਸਰਦਾਰ ਜਿੰਦਰ ਸਿੰਘ, ਪੰਜਾਹ ਹਜ਼ਾਰ ਏਕੜ। ਅਠਾਈ ਹਜ਼ਾਰ ਏਕੜ ਚੰਡੀਗੜ੍ਹ ਦੀ ਜ਼ਮੀਨ ਉੱਨੀ ਸੌ ਤਰਵੰਜਾ ਚੰਡੀਗੜ੍ਹ ਬਣਾਉਣ ਵੇਲੇ ਐਕਵਾਇਰ ਹੋਈ ਸੀ। ਅੱਜ ਤੱਕ ਦਸ ਤੋਂ ਪੰਦਰਾਂ ਪਰਸੈਂਟ ਪਲਾਟ ਚੰਡੀਗੜ੍ਹ 'ਚ ਖਾਲੀ ਪਏ ਹੈ, ਜਿਹੜਾ ਉੱਨੀ ਸੌ ਤਰਵੰਜਾ ਚ ਐਕਵਾਇਰ ਹੋਇਆ ਸੀ, ਤੇ ਪੰਜਾਹ ਹਜ਼ਾਰ ਅਚਨਚੇਤ ਕੀ ਜ਼ਰੂਰਤ ਪੈ ਗਈ? ਇਹ ਕਿਸੇ ਦੀ ਡਿਮਾਂਡ ਨਹੀਂ ਸੀ। ਆ ਮਗਰਲਿਆਂ ਨੂੰ ਬੜਾ ਚੁੱਪ ਕਰਾਇਆ। ਇਹ ਡਿਮਾਂਡ ਨਹੀਂ ਸੀ ਸੱਜਣੋ, ਇਹ ਸਮਝੋ ਤੇ ਖੁੰਢਾਂ ਤੇ ਜਾ ਕੇ ਐਵੇਂ ਆਪਾਂ ਲਾਲਾ ਲਾਲਾ ਕਰਨ ਨਾਲੋਂ ਹੈਨਰੀ ਜੀ ਉਹਨਾਂ ਨੂੰ ਸਮਝਾਓ ਕਿ ਜੇ ਚੰਡੀਗੜ੍ਹ ਹਿਮਾਚਲ, ਜੇ ਹਰਿਆਣੇ ਤੇ ਪੰਜਾਬ ਦੀ ਰਾਜਧਾਨੀ ਨਹੀਂ ਹਜੇ ਅਠਾਈ ਹਜ਼ਾਰ ਕਿੱਲਾ ਪੂਰਾ ਵਸ ਸਕਿਆ ਤੇ ਪੰਜਾਹ ਹਜ਼ਾਰ ਕਿਲੋ ਵਧਿਆ ਬਣਿਆ। ਸੋ ਇਹਦਾ ਕੰਮ ਕੀ ਹੈ? ਇਹ ਵਿਉਂਤ ਕਿਉਂ ਲਿਆਂਦੀ ਗਈ? ਇਹ ਵਿਉਂਤ ਇਸ ਕਰਕੇ ਲਿਆਂਦੀ ਗਈ ਕਿ ਜਿਹੜੇ ਵਾਅਦੇ ਕੀਤੇ, ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਪੱਚੀ ਸੌ ਪੈਨਸ਼ਨ ਦਾ, ਹੋਰ ਅਨੇਕਾਂ ਵਾਅਦੇ ਕੀਤੇ, ਇਹਨਾਂ ਕੋਲੇ ਪੈਸਾ ਨਹੀਂ ਹੈ। ਇਸ ਪੈਸੇ ਦੇ ਨਾਲ ਜਿਹੜੀ ਇਹ ਸੀਐਲਯੂ ਬਦਲਣਗੇ, ਪੈਸਾ ਆਏਗਾ ਤੇ ਅਸੀਂ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਇਹ ਸਕੀਮ ਹੈ। ਦੂਜਾ ਸਕੀਮ ਕੀ ਹੈ ਇਹਦੇ ਵਿੱਚ? ਅੰਦਰ ਖਾਤੇ ਜਾਂਦੇ ਚੋਰ ਦੀ ਪੱਗ ਸਹੀ। ਜਿਵੇਂ ਲੋਕ ਕਹਿੰਦੇ ਵੀ ਜਾਂਦੇ ਚੋਰ ਦੀ ਪੱਗ, ਸਰਕਾਰ ਜਾ ਰਹੀ ਹੈ, ਇਹ ਕੰਧ ਤੇ ਲਿਖਿਆ ਪਿਆ, ਪਤਾ ਨਹੀਂ ਲੰਗੋਟੀ ਨਹੀਂ ਪੱਗ ਵੀ ਕਹਿੰਦੇ ਸਾਡੇ ਵੀ, ਤੁਹਾਡੇ ਲੰਗੋਟੀ ਕਹਿੰਦੇ ਹੋਣੇ। ਚਲੋ, ਜਾਂਦੇ ਚੋਰ ਦੀ ਲੰਗੋਟੀ ਸਹੀ। ਇਹ ਕੀ ਆ ਕੇ ਭੈਣ ਜੀ ਜ਼ਰਾ ਸੁਣੋ, ਇਹਨਾਂ ਨੇ ਜਿਹੜਾ ਕਿੱਲਾ ਆ ਗਿਆ, ਜਿਹੜਾ ਕਿੱਲਾ ਆ ਗਿਆ ਉਹਨੂੰ ਹਜ਼ਾਰ ਗਜ ਦਾ ਰਿਹਾਇਸ਼ੀ ਇੱਕ ਜਗ੍ਹਾ ਦੇਣੀ ਹੈ ਮਕਾਨ ਬਣਾਉਣ ਨੂੰ, ਹਜ਼ਾਰ ਗਜ ਦੀ ਕਿੱਲੇ, ਤੇ ਦੋ ਸੌ ਗਜ ਸ਼ੋਰੂਮ ਪਾਉਣ ਨੂੰ ਦੇਣਾ, ਕਮਰਸ਼ੀਅਲ ਕਹਿੰਦੇ ਆ, ਕਾਰੋਬਾਰ ਕਰਨਾ ਸੀ। ਤੇ ਦੂਜੀ ਜ਼ਮੀਨ ਰੱਖਣੀ ਹੈ ਸਰਕਾਰ ਨੇ, ਇਹ ਕਿੱਲੇ ਵਾਲੇ ਨੂੰ ਮਿਲਣਾ। ਜਿਹਦੇ ਨੌ ਕਿੱਲੇ ਆ ਗਏ, ਨੌ, ਉਹਨੂੰ ਤਿੰਨ ਕਿੱਲੇ ਦੇਣੇ ਆ, ਤਿੰਨ, ਯਾਨੀ ਕਿ ਤੀਹ ਪਰਸੈਂਟ, ਤੀਹ ਪਰਸੈਂਟ। ਜੇ ਕਿਸੇ ਦੇ ਪੰਜਾਹ ਆ ਗਏ, ਸਿੰਗਲਾ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਜੇ ਪੰਜਾਹ ਕਿੱਲੇ ਆ ਗਏ, ਉਹਨੂੰ ਇਹਨਾਂ ਨੇ ਤੀਹ ਕਿੱਲੇ ਇੱਕ ਥਾਂ ਤੇ ਇਕੱਠੇ ਕਰਕੇ ਦੇਣੇ, ਅੱਡ ਅੱਡ ਨਹੀਂ, ਯਾਨੀ ਕਿ ਸੱਠ ਪਰਸੈਂਟ। ਪੰਜਾਹ ਕਿੱਲੇ ਕਿਸੇ ਜ਼ਿਮੀਂਦਾਰ ਕੋਲੇ ਹੈ ਨਹੀਂ ਇਹਨਾਂ ਸ਼ਹਿਰਾਂ 'ਚ। ਉਹ ਪੰਜਾਹ ਕਿੱਲੇ ਵਪਾਰੀਆਂ ਨੇ ਚੱਕੇ ਹੋਏ ਆ, ਉਹਦੇ ਪੰਜਾਹ ਆ ਗਏ ਤੇ ਇੱਕ ਥਾਂ ਤੇ ਉਹਨੂੰ ਊਂਸਰ ਸਾਹਿਬ ਸ਼ੀਤਲ ਜੀ ਤੀਹ ਕਿੱਲਿਆਂ ਦਾ ਟੱਕ ਦੇ ਦੇਣਗੇ, ਤੇ ਤੀਹ ਕਿੱਲਿਆਂ ਦੇ ਟੱਕ ਨੂੰ ਜਿਹੜੀ ਉੱਤੇ ਸੜਕਾਂ, ਸੀਵਰੇਜ, ਲਾਈਟਾਂ, ਆਬਾਦ ਕਲੋਨੀ ਕਰਕੇ ਦੇਣਗੇ। ਉਹਨੂੰ ਸੱਠ ਪਰਸੈਂਟ, ਕਿੱਲੇ ਵਾਲੇ ਨੂੰ ਤੀਹ ਪਰਸੈਂਟ। ਇਹ ਕਿਉਂ ਬਈ? ਤੇ ਜਿਹਨੂੰ ਤੀਹ ਕਰੋੜ ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਸਰਦਾਰ ਮੀਡੀਆ ਵਾਲੇ ਮਾਂ ਬੋਲੀ ਪੰਜਾਬ ਸਾਹਿਬ, ਇੱਕ ਕਰੋੜ ਰੁਪਇਆ ਇੱਕ ਕਿੱਲੇ ਦੀ ਡਿਵੈਲਪਮੈਂਟ ਦਾ ਖਰਚਾ ਹੁੰਦਾ ਹੈ, ਤੇ ਤੀਹ ਕਿੱਲੇ ਦਾ ਕਿੰਨਾ ਹੋ ਗਿਆ? ਤੀਹ ਕਰੋੜ। ਤੇ ਜਿਹਨੂੰ ਤੀਹ ਕਰੋੜ ਦੀ ਕਲੋਨੀ ਬਣੀ ਬਣਾਈ ਮਿਲ ਗਈ ਤੇ ਇਕੱਠੇ ਕਿੱਲੇ ਮਿਲ ਗਏ ਇੱਕ ਥਾਂ ਤੇ, ਜਿਹੜੇ ਅੱਡ ਅੱਡ ਉਹਦੇ ਤੋਂ ਸਮਾਨ ਜੇਲ੍ਹ ਚ ਲੈ ਜਾਣਗੇ, ਉਹਦਾ ਸਾਰਾ ਆਪਣੋ ਆਪਣਾ ਜਿਹੜਾ ਦਾਅ ਲੱਗਿਆ ਉਹਨੇ ਲੈ ਲਿਆ। ਇਹ ਸਕੀਮ ਤਾਂ ਲੈ ਕੇ ਆਉਂਦੀ, ਇਹ ਕਿਸੇ ਦੀ ਡਿਮਾਂਡ ਨਹੀਂ ਜੀ। ਪੱਚੀ ਹਜ਼ਾਰ ਜਿੱਥੇ ਮੈਂ ਐਮਪੀ ਬਣਿਆ ਲੁਧਿਆਣੇ ਦਾ, ਪੱਚੀ ਹਜ਼ਾਰ ਏਕੜ ਉੱਥੋਂ ਦਾ ਲੈ ਕੇ ਜਾਣਾ। ਇਹ ਜਮਾਂ ਲੁੱਟ ਦਾ ਪ੍ਰੋਗਰਾਮ ਹੈ।
ਜਿਹੜਾ ਆਮ ਆਦਮੀ ਪਾਰਟੀ ਨੇ ਬਣਾਇਆ। ਔਰ ਇਹਦੇ ਨਾਲ ਨੁਕਸਾਨ ਕੀ ਹੈ? ਇਹ ਸਕੀਮਾਂ ਬਣਦੀਆਂ ਹੁੰਦੀਆਂ, ਅਸੀਂ ਇਹ ਨਹੀਂ ਕਹਿੰਦੇ ਪਹਿਲਾਂ ਵੀ ਬਣੀ। ਇਹਦਾ ਨੁਕਸਾਨ ਕੀ ਹੋਣਾ ਸਰਦਾਰ ਸਾਹਿਬ? ਬੀਜੇਪੀ ਵੀ ਨਾਲ ਰਲੀ ਹੈ। ਆ ਜਿਹੜੇ ਕਿਸਾਨ ਬਾਰਡਰ ਤੇ ਬੈਠੇ ਸੀ, ਇਹਨਾਂ ਦੇ ਵਾਲਾਂ ਤੋਂ ਫੜ ਫੜ ਕੇ ਕਿਹਨੇ ਘੜੀਸਿਆ? Bhagwant Mann ਸਾਹਿਬ ਨੇ। ਤੇ ਕਿਹਨੇ ਕਿਹਾ? ਕਿਹਨੇ ਕਿਹਾ? ਅਮਿਤ ਸ਼ਾਹ ਨੇ ਵੀ ਖਾ ਇਹਨਾਂ ਦੇ ਮਾਰ ਮਾਰ ਕੇ ਜੁੱਤੀਆਂ। ਫਿਰ ਤੁਹਾਡੇ ਟਰਾਲੇ ਐਮਐਲਏ ਦੇ ਘਰੋਂ ਮਿਲੇ, ਟਰੈਕਟਰ ਤੇ ਟਰਾਲੇ। ਖਨੌੜਾ ਸਾਹਿਬ, ਇਹ ਕੀ ਅੱਗੇ ਪ੍ਰੋਗਰਾਮ ਹੈ? ਕਿਉਂਕਿ ਜਿਹੜੇ ਕਾਲੇ ਕਾਨੂੰਨ ਬਣਾਏ ਸੀ ਮਿੱਤਰੋ, ਕਾਲੇ ਕਾਨੂੰਨ ਬਣਾਏ ਸੀ।